ਆਵੋ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਸਾਹਿਬ ਜੀ ਕਹਿੰਦੇ ਨੇ, ਹੇ ਸੰਤ ਜਨੋ, ਹੇ ਮੇਰੇ ਭਰਾਵੋ, ਸਾਧ ਸੰਗਤ ਵਿੱਚ ਬੈਠ ਕੇ ਇਕੱਠੇ ਰਲ ਕੇ ਬੈਠੋ ਅਤੇ ਮਿਲ ਕੇ ਸਦਾ ਪ੍ਰਭੂ ਦੀ ਸਿਫਤ ਸਲਾਹ ਦੀਆਂ ਗੱਲਾਂ ਕਰਿਆ ਕਰੋ। ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਗੁਰਮੁਖ ਬੈਠੋ ਸਫਾ ਵਿਸਾਏ। ਸਾਹਿਬ ਜੀ ਕਹਿੰਦੇ ਨੇ, ਗੁਰੂ ਚਰਨਾਂ 'ਚ ਬੈਠਿਆ ਕਰੋ, ਇਕੱਤਰ ਹੋ ਕੇ, ਇਕੱਠੇ ਹੋ ਕਰਕੇ, ਇਕੱਠੇ ਹੋ ਕੇ ਬੈਠ ਕੇ ਸੰਗਤ ਦੇ ਵਿੱਚ ਫਿਰ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਦੀਆਂ ਗੱਲਾਂ ਕਰਿਆ ਕਰੋ, ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਿਆ ਕਰੋ। ਹਰ ਹਰ ਨਾਮ ਬੋਹਿਥ ਹੈ ਕਲਯੁਗ, ਖੇਵਟ ਗੁਰ ਸ਼ਬਦ ਤਰੋ। ਸਾਹਿਬ ਜੀ ਕਹਿੰਦੇ ਨੇ ਭਾਈ ਕਿ ਇਸ ਕਲਹਾਂ ਭਰੇ ਸੰਸਾਰ ਦੇ ਵਿੱਚ ਪਰਮਾਤਮਾ ਦਾ ਨਾਮ ਮਾਨੋ ਜਹਾਜ਼ ਹੈ। ਹਰ ਹਰ ਨਾਮ ਬੋਹਿਥ ਹੈ ਕਲਯੁਗ। ਬੋਹਿਥ ਕਹਿੰਦੇ ਨੇ ਜਹਾਜ਼ ਨੂੰ। ਪਾਤਸ਼ਾਹ ਕਹਿੰਦੇ ਭਾਈ ਨਾਮ ਇੱਕ ਜਹਾਜ਼ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ, ਤੇ ਫਿਰ ਗੁਰੂ ਇਸ ਜਹਾਜ਼ ਦਾ ਮਲਾਹ ਹੈ। ਖੇਵਟ ਗੁਰੂ, ਖੇਵਟ ਗੁਰ, ਖੇਵਟ ਕਹਿੰਦੇ ਨੇ ਮਲਾਹ ਨੂੰ, ਗੁਰੂ ਮਲਾਹ ਹੈ। ਤੇ ਤੁਸੀਂ ਪਾਤਸ਼ਾਹ ਕਹਿੰਦੇ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਨਾਮ ਰੂਪੀ ਬੇੜੇ ਦੇ ਵਿੱਚ ਸਵਾਰ ਹੋ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘੋ। ਇਹ ਸੰਸਾਰ ਸਮੁੰਦਰ ਬੜਾ ਗਹਿਰਾ ਹੈ, ਡੂੰਘਾ ਹੈ, ਇਸ ਕਰਕੇ ਇਹਦੇ ਵਿੱਚੋਂ ਪਾਰ ਲੰਘਣਾ ਅਤਿ ਮੁਸ਼ਕਲ ਹੈ। ਪਾਰ ਉਹੀ ਲੰਘੇਗਾ ਜਿਹੜਾ ਗੁਰੂ ਵਾਲਾ ਬਣੇਗਾ, ਗੁਰੂ ਦੇ ਪਾਵਨ ਉਪਦੇਸ਼ ਨੂੰ ਹਿਰਦੇ 'ਚ ਵਸਾਏਗਾ, ਸੰਗਤ ਵਿੱਚ ਬੈਠੇਗਾ, ਸੰਗਤ ਦੇ ਨਾਲ ਰਲ ਕੇ ਉਸ ਅਕਾਲ ਪੁਰਖ ਜੀ ਦੀ ਸਿਫਤ ਸਲਾਹ ਦੇ ਗੀਤ ਗਾਵੇਗਾ। ਇਸ ਕਰਕੇ ਪਾਤਸ਼ਾਹ ਜੀਆਂ ਨੇ ਪਾਵਨ ਵਚਨ ਕਹੇ ਨੇ, ਭਾਈ ਬੈਠਿਆ ਕਰੋ ਇਕੱਠੇ ਹੋ ਕੇ ਸੰਗਤ ਵਿੱਚ, ਬੈਠ ਕੇ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਦੀਆਂ ਗੱਲਾਂ ਕਰਿਆ ਕਰੋ। ਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਇਸ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਨਾਮ ਹੀ ਖੇਵਟ ਜਹਾਜ਼ ਹੈ, ਗੁਰੂ ਮਲਾਹ ਹੈ, ਤੇ ਨਾਮ ਰੂਪੀ ਬੇੜੇ ਤੇ ਸਵਾਰ ਹੋ ਕੇ ਮਨੁੱਖ ਇਸ ਸੰਸਾਰ ਸਮੁੰਦਰ ਨੂੰ ਪਾਰ ਕਰ ਸਕਦਾ ਹੈ। ਇਸ ਕਰਕੇ ਤੁਸੀਂ ਭਾਈ ਇਕੱਠੇ ਹੋ ਕੇ ਬੈਠ ਕੇ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਕੇ ਨਾਮ ਰੂਪੀ ਬੇੜੇ 'ਚ ਸਵਾਰ ਹੋ ਕੇ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘੋ।
ਮੇਰੇ ਮਨ ਹਰ ਗੁਣ ਹਰ ਉਚਰੋ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਮੇਰੇ ਮਨਾ, ਸਦਾ ਪਰਮਾਤਮਾ ਦੇ ਗੁਣ ਯਾਦ ਕਰਦਾ ਰਹੋ। ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰਹੋ। ਜਿਸ ਮਨੁੱਖ ਦੇ ਮੱਥੇ ਦੇ ਉੱਤੇ ਲਿਖੇ ਚੰਗੇ ਭਾਗ ਜਾਗਦੇ ਨੇ, ਉਹ ਪ੍ਰਭੂ ਦੇ ਗੁਣ ਗਾਉਂਦਾ ਹੈ। ਇਸ ਕਰਕੇ ਹੇ ਮਨ, ਤੂੰ ਵੀ ਸਾਧ ਸੰਗਤ ਵਿੱਚ ਮਿਲ ਕੇ ਗੁਣ ਗਾ ਅਤੇ ਸੰਸਾਰ ਸਮੁੰਦਰ ਤੋਂ ਪਾਰ ਲੰਘ। ਸੰਗਤ ਸਭ ਤੋਂ ਵੱਡਾ ਜਿਹੜਾ, ਜਿੱਥੇ ਅਸੀਂ ਹੁਣ ਬੈਠੇ ਹਾਂ ਗੁਰੂ ਦੀ ਸੰਗਤ ਵਿੱਚ, ਇਹਨੂੰ ਸਭ ਤੋਂ ਵੱਡਾ ਕਲਯੁਗ ਦੇ ਭਿਆਨਕ ਦੇ ਸਮੇਂ ਦੇ ਵਿੱਚ ਪਾਤਸ਼ਾਹ ਜੀਆਂ ਨੇ ਸਭ ਤੋਂ ਵੱਡਾ ਦੱਸਿਆ ਹੈ। ਸੰਗਤ ਹੀ ਐਸੀ ਹੈ ਜਿੱਥੇ ਬੈਠ ਕੇ ਸਾਡਾ ਮਨ ਨਿਰਮਲ ਹੁੰਦਾ ਹੈ, ਪਰ ਹੋਏਗਾ ਉਦੋਂ ਜਦੋਂ ਅਸੀਂ ਸੁਣਾਂਗੇ ਗੁਰੂ ਦੇ ਬਚਨਾਂ ਨੂੰ। ਜੇ ਇੱਥੇ ਬੈਠ ਕੇ ਵੀ ਸਾਡੇ ਮਨ ਦੇ ਜਿਹੜੇ ਖਿਆਲ ਨੇ ਉਹ ਬਾਹਰ ਹੀ ਤੁਰੇ ਫਿਰਦੇ ਹਨ, ਕੰਮਾਂ ਕਾਰਾਂ ਵਿੱਚ ਹੀ ਤੁਰੇ ਫਿਰਦੇ ਹਨ, ਫਿਰ ਸਾਨੂੰ ਲਾਭ ਘੱਟ ਪ੍ਰਾਪਤ ਹੋਏਗਾ। ਆਉਣਾ ਸਫਲ ਹੈ। ਸਾਹਿਬ ਜੀ ਕਹਿੰਦੇ ਨੇ, ਜਿੰਨੇ ਕਦਮ ਚੱਲ ਕੇ ਆਏ ਆ ਗੁਰੂ ਵੱਲ ਨੂੰ, ਉਹ ਕਦਮ ਤੇਰੇ ਪੱਟੇ ਹੋਏ ਸਫਲੇ ਨੇ। ਪੈਰ ਸੁਹਾਵੇ ਜਾ ਤਉ ਧਿਰ ਜੁਲਦੇ। ਪੈਰ ਸਫਲੇ ਨੇ ਜਿਹੜੇ ਗੁਰੂ ਵੱਲ ਨੂੰ ਤੁਰਦੇ ਨੇ, ਗੁਰੂ ਦਰਬਾਰ ਵੱਲ ਨੂੰ ਆਉਂਦੇ ਨੇ। ਸੀਸ ਸੁਹਾਵਾ ਸਰਣੀ, ਉਹ ਸੀਸ, ਉਹ ਸਿਰ ਪਵਿੱਤਰ ਹੈ ਜਿਹੜਾ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਗੁਰੂ ਦੇ ਚਰਨਾਂ ਵਿੱਚ ਝੁਕਦਾ ਹੈ, ਗੁਰੂ ਚਰਨਾਂ 'ਚ ਆ ਕੇ ਨਮਸਕਾਰ ਕਰਦਾ ਹੈ। ਮੁਖ ਸੁਹਾਵਾ ਜਾ ਤਉ ਜਸ ਗਾਵੈ। ਮੁਖ ਪਾਤਸ਼ਾਹ ਕਹਿੰਦੇ ਉਹੀ ਸੁਹਾਵਾ ਹੈ, ਉਹੀ ਸਫਲ ਹੈ ਜਿਹੜਾ ਉਸ ਅਕਾਲ ਪੁਰਖ ਦੇ ਗੀਤ ਗਾਉਂਦਾ ਹੈ। ਜੀਉ ਪਿਆ ਤਉ ਸਰਣੀ। ਜਿੰਦ ਨੇ ਸਾਡੀ ਨੇ ਤਾਂ, ਇਹ ਸਾਡੀ ਜਿੰਦ ਦਾ ਤਾਂ ਉਧਾਰ ਹੋਣਾ ਹੈ ਜੇ ਅਸੀਂ ਅਕਾਲ ਪੁਰਖ ਦੇ ਗੁਣ ਗਾਵਾਂਗੇ। ਇਸ ਕਰਕੇ ਪਾਤਸ਼ਾਹ ਜੀਆਂ ਨੇ ਕਿਹਾ ਹੈ, ਭਾਈ ਤੂੰ ਸੰਗਤ ਵਿੱਚ ਬੈਠਿਆ ਕਰ, ਗੁਰੂ ਦੀ ਸੰਗਤ ਵਿੱਚ ਆਇਆ ਕਰ, ਸੰਗਤ ਵਿੱਚ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰ, ਤਾਂ ਹੀ ਤੂੰ ਸੰਸਾਰ ਸਮੁੰਦਰ ਨੂੰ ਪਾਰ ਲੰਘ ਸਕੇਗਾ। ਰਹਾਉ। ਕਾਇਆ ਨਗਰ ਮਹਿ ਰਾਮ ਰਸ ਉਤਮ, ਕਿਉ ਪਾਈਐ ਉਪਦੇਸ਼ ਜਨ ਕਰੋ। ਕਾਇਆ ਨਗਰ ਦਾ ਭਾਵ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਭਾਈ, ਇਸ ਜਿਹੜਾ ਸ਼ਹਿਰ ਹੈ, ਖਾਣ ਪੀਣ ਲਈ ਕਈ ਕਿਸਮਾਂ ਦੇ ਸਵਾਦਲੇ ਪਦਾਰਥ ਜਿੱਥੋਂ ਮਿਲਦੇ ਨੇ, ਤੇ ਮਨੁੱਖਾ ਸਰੀਰ ਵੀ ਮਾਨੋ ਇੱਕ ਸ਼ਹਿਰ ਹੈ, ਤੇ ਇਸ ਸ਼ਹਿਰ ਦੇ ਵਿੱਚ ਪਰਮਾਤਮਾ ਦਾ ਨਾਮ ਸਭ ਤੋਂ ਨਾਲੋਂ ਵਧੀਆ ਤੇ ਸਵਾਦਲਾ ਪਦਾਰਥ ਹੈ। ਜਿਸ ਤਰ੍ਹਾਂ ਬਾਜ਼ਾਰ ਵਿੱਚ ਜਾਈਦਾ, ਕਿੰਨੀਆਂ ਵਸਤੂਆਂ ਦੇਖਦੇ ਹਾਂ ਉੱਥੇ। ਪਾਤਸ਼ਾਹ ਕਹਿੰਦੇ ਉਸੇ ਤਰ੍ਹਾਂ ਸਰੀਰ ਜਿਹੜਾ ਸਾਡਾ ਹੈ, ਸਰੀਰ ਵੀ ਇੱਕ ਸ਼ਹਿਰ ਹੈ, ਇੱਕ ਨਗਰ ਹੈ। ਇਹਦੇ ਅੰਦਰ ਬੜੀਆਂ ਵਸਤੂਆਂ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ। ਤੇ ਇਸੇ ਸਰੀਰ ਦੇ ਅੰਦਰ ਨਾਮ ਵਸਤੂ ਵੀ ਅੰਦਰ ਹੀ ਹੈ, ਨਾਮ ਵੀ ਅੰਦਰ ਹੀ ਪਿਆ ਹੈ। ਤੇ ਪਾਤਸ਼ਾਹ ਕਹਿੰਦੇ ਨੇ ਨਾਮ ਜਿਹੜਾ ਉਹ ਸਾਰੀਆਂ ਵਸਤੂਆਂ ਦੇ ਨਾਲੋਂ ਉੱਤਮ ਪਦਾਰਥ ਹੈ, ਵਧੀਆ ਸਵਾਦਲਾ ਪਦਾਰਥ ਹੈ। ਜਿਹੜਾ ਇਹਨੂੰ ਛਕੇਗਾ ਉਹਨੂੰ ਐਸਾ ਸਵਾਦ ਆਏਗਾ। ਸਾਹਿਬ ਜੀ ਕਹਿੰਦੇ ਨੇ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕਰ ਕਾ ਪਇਓ, ਜਿਸ ਕਾ ਸਰਸ ਆਧਾਰੋ, ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਜਿਹੜਾ ਇਸ ਨਾਮ ਰੂਪੀ ਪਦਾਰਥ ਨੂੰ ਛਕੇਗਾ, ਪਾਤਸ਼ਾਹ ਕਹਿੰਦੇ ਉਹਦਾ ਹੀ ਉਧਾਰ ਹੋਏਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਕਾਇਆ ਨਗਰ ਮਹਿ ਰਾਮ ਰਸ ਊਤਮ। ਕਾਇਆ ਰੂਪੀ ਸ਼ਹਿਰ ਦੇ ਵਿੱਚ, ਸਰੀਰ ਰੂਪੀ ਸ਼ਹਿਰ ਦੇ ਵਿੱਚ ਸਭ ਤੋਂ ਉੱਤਮ ਵਸਤੂ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ। ਇਸ ਕਰਕੇ ਕਿਉ ਪਾਈਐ ਉਪਦੇਸ਼ ਜਨ ਕਰੋ। ਸਾਹਿਬ ਜੀ ਕਹਿੰਦੇ ਨੇ ਵਧੀਆ ਸਵਾਦਲਾ ਪਦਾਰਥ ਨਾਮ ਹੈ, ਪਰ ਹੇ ਸੰਤ ਜਨੋ, ਹੇ ਸਤਸੰਗੀ ਜਨੋ, ਮੈਨੂੰ ਸਮਝਾਓ ਕਿ ਇਹ ਹਾਸਲ ਕਿਵੇਂ ਹੋਵੇਗਾ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਤੈਂ ਹਾਸਲ ਕਰਨਾ ਹੈ ਨਾਮ ਪਦਾਰਥ। ਜਗਿਆਸੂ ਕਹਿੰਦਾ ਹਾਂ ਮਹਾਂਪੁਰਸ਼ੋ, ਹਾਂ ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਸਮਝਾਓ ਅਸੀਂ ਕਿਵੇਂ ਹਾਸਲ ਕਰੀਏ। ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਜੇ ਤੈਂ ਨਾਮ ਰੂਪੀ ਪਦਾਰਥ ਨੂੰ ਹਾਸਲ ਕਰਨਾ ਹੈ ਤਾਂ ਫਿਰ ਸਤਿਗੁਰ ਸੇਵ ਸਫਲ ਹਰ ਦਰਸ਼ਨ, ਮਿਲ ਅੰਮ੍ਰਿਤ ਹਰ ਰਸ ਪੀਓ। ਸਾਹਿਬ ਜੀ ਕਹਿੰਦੇ ਨੇ ਭਾਈ ਸੰਤ ਜਨ ਅਕਾਲ ਪੁਰਖ ਪ੍ਰਭੂ ਦੇ ਪਿਆਰੇ ਦੱਸਦੇ ਨੇ ਕਿ ਭਾਈ ਗੁਰੂ ਦੀ ਸ਼ਰਨ ਪੈ, ਪਹਿਲਾਂ ਗੁਰੂ ਵਾਲਾ ਬਣ, ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਆਤਮਿਕ ਜੀਵਨ ਫਲ ਦੇਣ ਵਾਲਾ ਦਰਸ਼ਨ ਕਰੋ। ਭਾਵ ਗੁਰੂ ਦੇ ਬਚਨਾਂ ਨੂੰ ਸੁਣੋ, ਗੁਰੂ ਦੇ ਬਚਨਾਂ ਨੂੰ ਸੁਣ ਕੇ ਆਪਣੇ ਹਿਰਦੇ 'ਚ ਵਸਾਓ, ਮੰਨੋ ਗੁਰੂ ਦਾ ਉਪਦੇਸ਼ ਤੇ ਗੁਰੂ ਨੂੰ ਮਿਲ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦੇ ਰਹੋ। ਗੁਰੂ ਨੂੰ ਮਿਲ ਕੇ ਕਿਹਾ, ਇੱਥੇ ਬਚਨ ਮਿਲ ਕੇ ਆਏ ਨੇ। ਮਿਲਣਾ ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਤਨ ਕਰਕੇ ਨਹੀਂ ਹੋਣਾ ਸਾਡਾ ਗੁਰੂ ਨੂੰ ਮਿਲਣਾ।
ਗੁਰੂ ਨੂੰ ਮਿਲਣਾ ਸਾਡਾ ਮਨ ਕਰਕੇ ਹੋਏਗਾ ਜਦੋਂ ਅਸੀਂ ਗੁਰੂ ਦੇ ਬਚਨਾਂ ਨੂੰ ਮੰਨਾਂਗੇ, ਆਪਣੇ ਅੰਤਰ ਆਤਮੇ ਦੇ ਵਿੱਚ ਗੁਰੂ ਦੇ ਬਚਨਾਂ ਨੂੰ ਵਸਾ ਕੇ ਸਿਮਰਨ ਕਰਾਂਗੇ, ਭਜਨ ਕਰਾਂਗੇ, ਬੰਦਗੀ ਕਰਾਂਗੇ, ਫਿਰ ਗੁਰੂ ਦੇ ਨਾਲ ਮਿਲਾਪ ਹੋਏਗਾ। ਤੇ ਪਾਤਸ਼ਾਹ ਕਹਿੰਦੇ ਨੇ ਜਦੋਂ ਮਿਲਾਪ ਹੋਏਗਾ ਫਿਰ ਤੈਨੂੰ ਭਾਈ ਨਾਮ ਰੂਪੀ ਰਸ ਜਿਹੜਾ ਹੈ ਸਭ ਤੋਂ ਉੱਤਮ ਪਦਾਰਥ ਇਸ ਸਰੀਰ ਰੂਪੀ ਸ਼ਹਿਰ ਦੇ ਵਿੱਚ ਪਿਆ, ਫਿਰ ਤੈਨੂੰ ਉਹਦੀ ਪ੍ਰਾਪਤੀ ਹੋਵੇਗੀ। ਇਸ ਕਰਕੇ ਭਾਈ ਤੂੰ ਗੁਰੂ ਵਾਲਾ ਬਣ ਤੇ ਗੁਰੂ ਨੂੰ ਮਿਲ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦਾ ਰਹਿ। ਹਰ ਹਰ ਨਾਮ ਅੰਮ੍ਰਿਤ ਹਰ ਮੀਠਾ, ਹਰ ਸੰਤ ਹੋ ਚਾਖ ਦੇਖੋ। ਇਸ ਕਰਕੇ ਪਾਤਸ਼ਾਹ ਕਹਿੰਦੇ, ਹੇ ਸੰਤ ਜਨੋ, ਬੇਸ਼ੱਕ ਚੱਖ ਕੇ ਵੇਖ ਲਓ, ਪਰਮਾਤਮਾ।